ਜੀ ਆਇਆਂ ਨੂੰ, ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਸਾਰੇ ਵੀਰ ਭਰਾ ਠੀਕ ਹੋਣਗੇ, ਖੁਸ਼ ਹੋਣਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਣਗੇ। ਨਹੀਂ ਆ?
ਬਿਲਕੁਲ।
ਬਿਲਕੁਲ ਜੀ।
ਬਿਲਕੁਲ ਜੀ।
Welcome ਕਰਦੇ ਹਾਂ ਜੀ ਅਸੀਂ ਆਪਣੇ ਪੰਜਾਬੀ ਰਿਐਕਸ਼ਨ ਚੈਨਲ Wah Punjabi ਤੇ।
ਵਾਹ।
ਰਿਐਕਸ਼ਨ।
ਜੀ ਹਾਂ।
ਅੱਜ ਦੀ ਆਪਣੀ ਜੋ ਵੀਡੀਓ ਹੈਗੀ ਆ, ਉਹ ਜੀ ਜਸਵਿੰਦਰ ਭੱਲਾ, ਜਿਹਦੇ ਤੇ ਆਪਾਂ ਇੱਕ ਕੱਲ ਵੀਡੀਓ ਬਣਾ ਚੁੱਕੇ ਹਾਂ।
ਉਹ
ਜੀ ਹਾਂ।
ਹਾਂਜੀ, ਜਿਹੜੀ ਦੁੱਖ ਭਰੀ ਕਹਾਣੀ,
ਦੁੱਖ ਭਰੀ ਕਹਾਣੀ।
ਹਾਂਜੀ, ਬਿਲਕੁਲ ਜੀ।
ਜੋ ਕਿ ਨਿਊਜ਼ ਹੈਗੀ, ਬਲਕਿ ਕਹਾਣੀ ਕੀ, ਨਿਊਜ਼ ਹੈਗੀ ਦੁੱਖ ਭਰੀ ਸਾਡੇ ਵਾਸਤੇ ਤੇ।
ਬਿਲਕੁਲ।
ਤੇ ਅੱਜ ਕੀ ਉਹਦਾ ਕੀ ਖਬਰ ਨਿਊਜ਼ ਆਈ ਹੈ ਕੋਈ ਉਹਦੇ ਬਾਰੇ?
ਇਹ ਹਾਂਜੀ, ਚਲਾਓ, ਪਤਾ ਕਰਦੇ ਹਾਂ। ਹਾਂਜੀ।
ਅੱਛਾ, ਚਲੋ ਵੇਖਦੇ ਹਾਂ ਅੱਜ ਉਹ।
ਹਾਂਜੀ, ਡਿਟੇਲ ਦੇਖਦੇ ਹਾਂ ਜੀ।
ਬਾਕੀ ਫਿਰ ਬਾਅਦ ਤਬਸਰਾ ਕਰ।
ਹਾਂਜੀ, ਬਾਕੀ ਗੱਲਾਂ ਬਾਅਦ ਚ ਕਰਾਂਗੇ।
ਉਹਨੂੰ ਲੈ ਕੇ ਜਾ ਰਹੇ ਨੇ।
ਅੰਤਿਮ ਸੰਸਕਾਰ ਹੈਗਾ ਮੇਰੇ ਖਿਆਲ ਨਾਲ, ਜਿੱਦਾਂ ਉਹ ਲੈ
ਅੰਤਿਮ
ਹਾਂ।
ਕੇ ਜਾਂਦੇ ਆ।
ਸੰਸਕਾਰ ਮਤਲਬ ਉਹ ਉਹਨੂੰ ਆਖਰੀ।
ਹਾਂ, ਉਹਨਾਂ ਦੇ ਰਸਮ ਰਿਵਾਜ ਨੇ ਉਹ ਕਰ ਰਹੇ ਨੇ।
ਆਖਰੀ ਜਿਹੜੇ ਲਮਹਾਤ ਹੁੰਦੇ ਨੇ।
ਹਾਂਜੀ।
ਇੱਕ ਚੀਜ਼ ਤੁਸੀਂ ਨੋਟਿਸ ਕਰੋ, ਵੇਖੋ ਕਿੰਨੀ ਆਵਾਮ ਹੈ, ਉਹਨਾਂ ਨੂੰ ਜਗ੍ਹਾ ਨਹੀਂ ਲੱਭ ਰਹੀ ਕਿ ਉਹ ਡੈੱਡ ਬੋਡੀ ਜਿਹੜੀ ਹੈ ਕਿ
ਕਿੱਦਾਂ ਲੈ ਕੇ ਜਾਣਾ।
ਯਾਰ, ਫਿਲਮਾਂ ਦੇ ਬੜੇ ਅੱਗੇ ਕਲਾਕਾਰ ਕਲਾਕਾਰ
ਪਤਾ ਕੀ ਗੱਲ ਹੈ, ਆ ਜਿਹੜੇ ਮਤਲਬ ਕਿ ਇਸ ਦੁਨੀਆ ਤੋਂ ਚਲੇ ਗਏ ਨੇ, ਛੱਡ ਕੇ ਨਾ।
ਜਸਵਿੰਦਰ ਭੱਲਾ ਦਾ।
ਹਾਂਜੀ, ਤੇ ਉਹੀ ਮੈਂ ਨਾਮ ਤੇ ਆਂਦਾ ਮੈਨੂੰ, ਲੇਕਿਨ ਅਸੀਂ ਤੇ ਹੁਣ ਇੱਕ ਨਾਮ ਹੀ ਲੈਂਦੇ ਹਾਂ ਨਾ, ਸਾਨੂੰ ਕੁਛ ਹੁੰਦਾ, ਦਿਲ ਨੂੰ ਕੁਛ ਹੁੰਦਾ।
ਬਿਲਕੁਲ ਜੀ।
ਲੇਕਿਨ ਆਹ ਜਿੰਨੀ ਆਵਾਮ ਆਈ ਹੋਈ ਹੈ ਨਾ, ਇੱਕ ਤਾਂ ਉਹਦੇ ਰਿਸ਼ਤੇਦਾਰ ਹੋਣਗੇ, ਉਸ ਤੋਂ ਫਿਰ ਹਟ ਕੇ ਇੱਕ ਹੋਰ ਰਸ਼ ਕਿਉਂ ਹੈ ਕਿ ਉਹਦੇ ਫੈਨ ਕਿੰਨੇ ਨੇ?
ਬਿਲਕੁਲ।
ਆਪਾਂ ਹੁਣ ਪਾਕਿਸਤਾਨ ਜਿੱਥੇ ਬੈਠੇ
ਪਾਕਿਸਤਾਨ 'ਚ ਬਹਿ ਕੇ ਆਪਾਂ ਕੀ ਨਾਮ।
ਤੇ ਆਪਾਂ ਕਿੰਨੇ ਫੈਨ?
ਉਹ ਭਾਈ,
ਅਗਰ ਆਪਾਂ ਜਾ ਸਕਦੇ ਹੁੰਦੇ, ਇਹ ਗੱਲ ਵਾ, ਤੇ
ਪੂਰੇ ਵਰਲਡ ਦੇ ਵਿੱਚ ਉਹਨੇ ਨਾਮ ਬਣਾਇਆ, ਪੂਰੇ ਵਰਲਡ 'ਚ।
ਬਿਲਕੁਲ ਜੀ।
ਆਪਾਂ ਇੰਨੇ ਫੈਨ ਆ ਉਹਦੀ ਕਾਮੇਡੀ, ਉਹਦੇ ਇੰਨੇ ਆਸ਼ਿਕ ਹੈਗੇ ਆ ਆਪਾਂ ਉਹਦੀ ਐਕਟਿੰਗ ਦੇ, ਤੇ ਬਈ ਆਪਾਂ ਵੀ ਅਗਰ ਹੁੰਦੇ ਤੇ ਆਪਾਂ ਵੀ ਸ਼ਿਰਕਤ ਹੋਣੇ ਸੀਗੇ, ਆਪਾਂ
ਹਾਂਜੀ।
ਬਿਲਕੁਲ
ਜ਼ਰੂਰ ਜਾਣਾ ਸੀਗਾ।
ਬਿਲਕੁਲ ਜੀ।
ਬਿਲਕੁਲ।
ਭਾਵੇਂ ਆਪਾਂ ਨੂੰ ਉਹਦਾ ਸ਼ਾਇਦ ਫੇਸ ਦਿਖਾਉਂਦੇ ਨਾ ਦਿਖਾਉਂਦੇ, ਕਿਉਂਕਿ ਆਵਾਮ ਇੰਨੀ ਬਹੁਤ ਜ਼ਿਆਦਾ ਹੈਗੀ ਆ, ਸਾਨੂੰ ਨਸੀਬ ਹੁੰਦਾ ਕਿ ਨਹੀਂ ਹੁੰਦਾ, ਜਾਣਾ ਤਾਂ ਹੈ ਸੀ ਨਾ।
ਹਾਂਜੀ। ਬਿਲਕੁਲ ਜੀ।
ਬਿਲਕੁਲ ਜਾਣਾ।
ਇਸ ਨੂੰ ਰਸ਼ ਬਹੁਤ ਹੈ ਭਾਈ ਉਹ।
ਚਲੋ ਦੇਖਦੇ ਹਾਂ।
ਯਾਰ ਕਿੱਥੇ ਬੰਦੇ ਨੂੰ।
ਜਿਹੜੇ ਇਨਸਾਨ ਨੂੰ ਪੰਜਾਬ ਦੀ ਗੱਲ ਕਰੀਏ ਤੇ ਇਹ ਇਸ ਤਰ੍ਹਾਂ ਜਿਹੜਾ ਇੱਕ ਇਨਸਾਨ ਜਿਹੜਾ 50 ਸਾਲ ਦਾ ਅਮਰੀਕਾ ਦੇ ਵਿੱਚ ਲੋਕਾਂ ਨੂੰ ਆ ਰਿਹਾ ਵਾ, ਅੱਜ ਉਹੀ ਇਨਸਾਨ ਜਿਹੜਾ ਵਾ ਸਾਰਿਆਂ ਨੂੰ।
ਇਹ ਉਹਦਾ ਮੁੰਡਾ ਹੀ ਵਾ ਹਿਸਾਬ ਚਿੱਟੇ ਰੰਗ ਦੇ। ਹਾਂ, ਇਹ ਚਿੱਟੇ ਕੁੱਤੇ ਨਹੀਂ ਬੰਦੇ ਇੱਕ ਮੁੰਡੇ ਇਹ ਵੀ ਐਕਟਰ
ਠੀਕ ਮੈਂ ਤਾਂ ਨਾ ਉਹ ਇੱਕ ਉਹਨੇ ਰਿਹਰਸਲ ਕੀਤਾ ਯਾਰ ਜਿਗਰੀ ਕਸੂਤੀ ਡਿਗਰੀ।
ਉਹ ਇਹਦਾ ਬਹੁਤ ਫਿਲਮਾਂ ਨੇ ਇਹਦੇ ਵੀ, ਇਹ ਉਹਦੇ ਨਾਲ।
ਇਹਦੇ ਬੇਟੇ ਦੀ।
ਹਾਂਜੀ, ਇਹ
ਹਾਂ ਯਾਰ, ਇਹਦੀ ਪਤਾ ਕਿਹੜੀ ਫਿਲਮ ਨਵੀਂ ਰਿਲੀਜ਼ ਹੋਈ ਸੀ ਉਹਦੇ ਨਾਲ, ਉਹ ਮੈਨੂੰ ਨਾਮ ਭੁੱਲਿਆ ਵਾ, ਹੁਣ ਹੀ ਪਿਛਲੇ ਸਾਲ ਰਿਲੀਜ਼ ਹੋਈ ਸੀਗੀ। ਇਹ ਬਹੁਤ ਅੱਛੇ ਐਕਟਰ ਨੇ, ਇਹ ਵੀ ਬਹੁਤ ਅੱਛਾ ਕੰਮ ਕਰਦੇ ਨੇ, ਲੇਕਿਨ ਇਹ ਹੈ ਕਿ ਭੱਲਾ ਸਾਹਿਬ ਖੁਦ ਇੱਕ ਕਮੇਡੀਅਨ, ਬੜੇ ਤਕੜੇ ਕਮੇਡੀਅਨ ਸੀਗੇ, ਲੇਕਿਨ ਇਹ ਮੁੰਡਾ ਕਾਮੇਡੀ ਕਰਦਾ ਹੈ, ਹਜੇ ਨਵਾਂ ਨਵਾਂ ਵਾ, ਇੰਡਸਟਰੀ ਕੋ ਸਿੱਖ ਰਿਹਾ ਸੀ, ਆਪਣੇ ਵਾਲਿਦ ਸਾਹਿਬ ਕੋਲ ਸਿੱਖ ਰਿਹਾ ਸੀ, ਲੇਕਿਨ ਇਹ ਹੈ ਕਿ ਐਕਟਰ ਬਹੁਤ ਅੱਛਾ ਹੈ।
ਤਕੜੇ ਤਕੜੇ। ਇਹਨਾਂ ਦੀ ਮੇਰਾ ਖਿਆਲ ਜੋਬ ਵੀ ਹੈ ਸੀ।
ਉਹ ਐਗਰੀਕਲਚਰ ਸੀਗਾ, ਐਗਰੀਕਲਚਰ ਦਾ ਪ੍ਰੋਫੈਸਰ ਸੀ, ਪ੍ਰੋਫੈਸਰ ਸੀ, ਫਸਲਾਂ ਫਸਲਾਂ ਦੇ ਬਾਰੇ, ਜ਼ਿਮੀਂਦਾਰਾਂ ਦੇ ਵਿੱਚ ਬੜਾ ਅੱਛਾ।
ਐਗਰੀਕਲਚਰ, ਐਗਰੀਕਲਚਰ ਬਸ। ਹਾਂ
ਹਾਂਜੀ,
ਕੱਲ ਦੱਸ ਦਿੱਤੇ ਪੈਸੇ ਆਪਾਂ ਨੂੰ, ਇਹ ਕੰਮ ਨਹੀਂ ਸੀ ਕਰਦਾ, ਉਹ ਬਹੁਤ ਬਿਜ਼ੀ ਸੀਗੇ ਤੇ
ਹਾਂ, ਬਿਜ਼ੀ ਸੀ, ਬਿਜ਼ੀ ਬਹੁਤ ਹੀ।
ਫਿਰ ਵੀ ਆਪਣੇ ਫਿਲਮ ਇੰਡਸਟਰੀ ਵਾਸਤੇ ਟਾਈਮ ਕੱਢਦੇ ਸੀ ਤੇ
ਲੇਕਿਨ ਮੈਂਟਲੀ ਉਹਨਾਂ ਨੂੰ ਕੋਈ ਉਹ ਨਹੀਂ ਸੀ, ਸਟ੍ਰੈਸ ਕੋਈ ਨਹੀਂ ਸੀ।
ਤੁਸੀਂ ਕੱਲ ਸੁਣਿਆ ਸੀਗਾ ਕਿ ਉਹ ਕਹਿੰਦਾ ਸੀ ਕਦੀ ਵੀ ਇਹਨਾਂ ਨੇ ਸਟੇਜ ਉੱਤੇ ਟੈਨਸ਼ਨ ਵਗੈਰਾ ਕੋਈ ਏਦਾਂ ਦੀ ਚੀਜ਼
ਹਾਂ,
ਹਾਂ।
ਕੋਈ ਹਰ ਟਾਈਮ
ਕਦੀ ਕਿਸੇ ਨਹੀਂ ਵੇਖੀ, ਹਮੇਸ਼ਾ ਹੱਸਦੇ ਵੀ ਸਨ ਤੇ ਹਸਾਉਂਦੇ ਵੀ ਸਨ।
ਹੱਸ ਮੁਖ ਸੀ, ਹੱਸ ਮੁਖ ਸੀ। ਤੇ ਆਹ ਉਹਦਾ ਮੁੰਡਾ ਵਾ। ਸਾਰੇ ਅੱਛਾ ਨਾਮ ਨੇ ਹਸਨ ਜੀ, ਠੀਕ ਹੈ, ਸਾਰੇ ਰੋ ਬਈ ਰੋਣਾ ਬਣਦਾ। ਐਕਟਰ ਖੜੇ ਨੇ, ਐਕਟਰ ਖੜੇ ਨੇ, ਸਾਰੇ ਸਾਰੇ ਰੋ ਰਹੇ ਨੇ।
ਉਹ ਰਣਜੀਤ ਬਾਵਾ ਵੇਖੋ।
ਰਣਜੀਤ ਬਾਵਾ ਉਹ ਵੀ ਆਪਣੀ ਫਿਲਮ ਬਣਾ ਰਿਹਾ। ਉਹ ਰਣਜੀਤ ਬਾਵਾ ਖੜਾ, ਸਿੰਗਰ ਵੀ ਹੈ ਪੰਜਾਬੀ, ਸਾਰੇ ਇਕੱਠੇ ਨੇ, ਸਾਰਿਆਂ ਨੂੰ ਵੇਖੋ।
ਕੋਈ ਨਹੀਂ ਆਪਾਂ ਜਿਹੜੀ ਫਿਲਮ ਵੇਖਣ ਡਏ ਆ, ਉਹ ਫਿਲਮ ਦੇਖਣ ਡਏ ਆ।
ਅੱਜ ਹਾਂ, ਇਹ ਫਿਲਮਾਂ ਦੇ ਵਿੱਚ ਐਕਟਰ Gippy Grewal ਹੋਣੀ ਸਾਰੇ
ਇੱਕ ਚੀਜ਼, ਜਿਹਨੇ ਆਇਆ ਉਹਨੇ ਜਾਣਾ ਵੀ ਹੈ।
ਜਾਣਾ ਵਾ, ਲੇਕਿਨ ਇੱਕ ਦੇਖੋ, ਇਨਸਾਨੀ ਇੱਕ ਫਿਤਰਤ ਹੈਗੀ ਆ, ਇੱਕ ਜਜ਼ਬਾਤ ਹੁੰਦੇ ਨੇ, ਅਹਿਸਾਸ ਹੁੰਦਾ ਹੈ ਜਿਹੜੇ ਕਿ ਉੱਪਰ ਵਾਲੇ ਨੇ, ਅੱਲਾਹ ਪਾਕ ਨੇ ਬਣਾਏ ਨੇ, ਠੀਕ ਹੈ।
ਹੈਂ?
ਜਜ਼ਬਾਤ, ਇਨਸਾਨ ਦੇ ਨਾਲ ਲਗਾਓ ਹੁੰਦਾ ਹੈ। ਹੁਣ ਮਰਦੇ ਤੇ ਰੋਜ਼ ਪਏ ਨੇ।
ਠੀਕ ਹੈ।
ਹੈਂ, ਇੱਥੇ ਵੀ ਮਰਦੇ ਪਏ ਨੇ।
ਉਹਨੇ ਆਪਣਾ ਮਾਸ਼ਾਅੱਲਾ ਦੇਖੋ ਕੈਸਾ ਕੈਰੀਅਰ ਔਰ ਕੈਸੀ ਆਪਣਾ ਆਪਣੇ ਹਿਸਾਬ
ਕਰੀਅਰ
ਹਾਂਜੀ।
ਕਿਤਾਬ ਬਣਾਇਆ ਸੀ ਸਿੱਧਾ ਪੱਧਰਾ। ਕਿੰਨੀ ਉਮਤ ਆਈ ਉਹਦੇ।
ਬਹੁਤ ਆਵਾਮ ਆਈ ਹੋਈ ਹੈ, ਦੇਖ ਨਹੀਂ ਰਿਹਾ ਕਿ ਉਹ ਪਰੇਸ਼ਾਨ ਹੋਏ ਪਏ ਨੇ। ਇੱਕ ਤਾਂ ਰੋ ਵੀ ਨਹੀਂ ਰਹੇ, ਜਗ੍ਹਾ ਨਹੀਂ ਮਿਲਦੀ ਪਈ ਕਿ ਉਹਦੀ ਮਈਅਤ ਨੂੰ,
ਜੀ, ਅਚਾਨਕ ਹੀ ਹੋ ਗਿਆ। ਹਾਂਜੀ।
ਲਹਿੰਦੇ ਪੰਜਾਬ ਦੀ ਇਹ ਇੱਕ ਸ਼ਾਨ ਸੀ।
ਉਹਦੀ ਮਈਅਤ ਨੂੰ।
ਹੀਰਾ ਸੀ।
ਬਈ ਉਹਨਾਂ ਦੁੱਖ ਬਹੁਤ
ਬਿਲਕੁਲ ਜੀ, ਬਿਲਕੁਲ। ਆਪਾਂ ਕੱਲ ਵੀ ਸੁਣਿਆ ਸੀਗਾ ਕਿ ਉਹ ਸਿਰਫ ਕਰਦੇ ਨਹੀਂ ਸੀ, ਲੋਕਾਂ ਨੂੰ ਸਿਖਾਉਂਦੇ ਵੀ ਸੀ।
ਸਿਖਾ ਰਹੇ ਸੀ, ਸਿਖਾ ਇਹ
ਹੂੰ।
ਯਾਰ, ਉਹਦੀ ਗੱਲ ਇਤਨਾ ਕਿ ਹਸਾਨ ਵਾਲੇ ਬਹੁਤ ਆਣਗੇ।
ਲੈਜੈਂਡ ਸੀ, ਲੈਜੈਂਡ, ਲੈਜੈਂਡ।
ਲੈਜੈਂਡ, ਇੱਕ ਲੈਜੈਂਡ, ਪੰਜਾਬੀ ਇੰਡਸਟਰੀ ਦਾ ਜਿਹੜਾ ਇੱਕ ਲੈਜੈਂਡ ਪਾਇਆ ਜਾਂਦਾ।
ਬਿਲਕੁਲ ਜੀ।
ਹਾਲੇ ਕਾਮੇਡੀਅਨ ਤਿਆਰ ਹੋ ਰਹੇ ਨੇ, ਲੇਕਿਨ ਉਹਨੇ ਹਾਲੇ ਪੂਰਾ ਕੰਮ ਨਹੀਂ ਸੀ ਕੀਤਾ।
ਉਹ ਆਪਾਂ ਕੱਲ ਆਖਰ ਵਾਲਾ ਜਿਹੜਾ ਸੀ, ਉਹ ਉਹਨੇ ਦੱਸਿਆ ਸੀ ਕਿ ਹਸਾਉਣ ਵਾਲੇ ਹੋਰ ਵੀ ਬੜੇ ਆਣਗੇ,
ਜੁਮਲਾ ਹਾਂਜੀ ਦੱਸਿਓ।
ਬੜੇ ਸਮਝਾਉਣ ਵਾਲਾ ਕੋਈ ਨਹੀਂ ਹੈ।
ਲੇਕਿਨ ਸਮਝਾਉਣ ਵਾਲਾ ਤੇ ਸਿਖਾਉਣ ਵਾਲਾ ਨਹੀਂ ਹੈ।
ਜਾਣ ਵਾਲਾ ਕੋਈ ਨਹੀਂ ਹੈ। ਬਿਲਕੁਲ ਜੀ।
ਉਹ ਇਧਰ ਹੈ ਨਾ, ਅੱਜ ਕੱਲ੍ਹ ਰੀਲਸ ਵੀ ਬਹੁਤ ਸੋਸ਼ਲ ਮੀਡੀਆ ਤੇ ਪਾ ਰਹੇ ਸੀਗੇ ਆਪਣੀ ਐਕਟੀਵਿਟੀ। ਬੜੇ ਐਕਟਿਵ ਬੰਦੇ ਸੀਗੇ, ਜਿਵੇਂ ਕੋਈ ਕੱਲ ਕਹਿ ਰਹੇ ਸੀਗੇ ਕਿ ਬਹੁਤ ਬਹੁਤ, ਹਾਂ, ਉਹ ਦੱਸਦੇ ਸੀ ਅਸੀਂ ਇੱਧਰ ਫਲਾਂ ਸ਼ੂਟਿੰਗ ਜਾ ਰਹੇ ਹਾਂ, ਅਸੀਂ ਫਲਾਂ ਸ਼ੂਟਿੰਗ ਜਾ ਰਹੇ ਹਾਂ, ਮੇਰੇ ਨਾਲ ਫਲਾਂ ਵੀ ਆ, ਮੇਰੇ ਨਾਲ ਫਲਾਂ ਵੀ ਆ।
ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਸੀ।
ਬਿਲਕੁਲ।
ਮੂੰਹ ਤੇ ਮੁਸਕਰਾਹਟ, ਚਿਹਰੇ ਤੇ ਮੁਸਕਰਾਹਟ ਸੀ, ਜੋ ਕਿ ਕਮਾਲ ਲੱਗਦੀ ਕਿ ਇਹ ਚਿਹਰਾ ਉਦਾਸ ਜਿਹੜਾ ਨਾ, ਉਦਾਸ ਹੋਣ ਵਾਸਤੇ ਬਣਿਆ ਹੀ ਨਹੀਂ ਸੀ।
ਹਾਂਜੀ। ਜੀ ਹਾਂ।
ਇਹ ਚਿਹਰਾ ਹੈ ਸੀ ਹਸਾਉਣ ਵਾਸਤੇ ਤੇ ਖੁਦ ਹੱਸਣ ਵਾਸਤੇ, ਐਵੇਂ ਹੀ ਨਾ।
ਬਿਲਕੁਲ।
ਤੇ ਬਈ ਕੀ ਕਰ ਸਕਦੇ ਆ, ਬਾਕੀ ਸ਼ਫਕਤ ਭਾਈ ਨੇ ਜਿਵੇਂ ਕਿਹਾ ਕਿ ਜਿਹਨੇ ਆਉਣਾ ਬਈ ਜਾਣਾ ਵੀ ਹੈ।
ਜਿਹਨੇ।
ਬਾਕੀ ਦੁੱਖ ਅਸੀਂ ਕਰ ਸਕਦੇ ਹਾਂ, ਜੋ ਕੋਈ ਦੁੱਖ ਸਾਨੂੰ ਬੇਸ਼ੁਮਾਰ ਹੈ। ਇਹਦੀ ਕਮੀ ਕੋਈ ਪੂਰੀ ਕਰ ਨਹੀਂ ਸਕਦਾ, ਐਵੇਂ ਹੀ।
ਜੀ।
ਤੇ ਅਸੀਂ ਪੂਰੇ ਉਹਨਾਂ ਦੇ ਘਰ ਵਾਲੇ, ਭੱਲਾ ਸਾਹਿਬ ਦੇ ਜਿਹੜੀ ਫੈਮਿਲੀ ਹੈਗੀ ਆ, ਅਸੀਂ ਇਹੀ ਕਹਾਂਗੇ ਵੀ ਉਹਨਾਂ ਨੂੰ ਜਿਹੜਾ ਉੱਪਰ ਵਾਲੇ ਜਿਹੜਾ ਵਾ ਸਬਰ ਦੇਵੇ, ਉਹਨਾਂ ਨੂੰ ਸਬਰ ਦੇਵੇ, ਠੀਕ ਹੈ, ਉਹਨਾਂ ਨੂੰ ਮੂਵ ਔਨ ਹੋਣ ਦੀ ਹਿੰਮਤ ਦੇਵੇ। ਤੇ ਬਾਕੀ ਜਿਹੜੇ ਉਹਦੇ ਦਰਜਾਤ ਨੇ, ਅਸੀਂ ਉਹਦੇ ਬਾਰੇ ਦੁਆ ਕਰਦੇ ਸਾਰਿਆਂ ਪੈਦਾ ਹੋਣ ਦੇ ਵਾਸਤੇ। ਤੇ ਮਿਲਾਂਗੇ ਫਿਰ ਆਪਾਂ ਕਿਤੇ ਅਗਲੀ ਵੀਡੀਓ ਦੇ ਵਿੱਚ। ਆਪਣਾ ਰੱਖਿਓ ਖਿਆਲ।
ਅੱਲਾ।
ਅੱਲਾ ਹਾਫਿਜ਼।